ਸਤਿ ਸ਼੍ਰੀ ਅਕਾਲ ਦੋਸਤੋ, ਤੇ ਆਪ ਜੀ ਦੀ ਬਹੁਤ ਬਹੁਤ ਪਿਆਰ ਮਿਲ ਰਿਹਾ ਇਸ ਵੀਡੀਓ ਵਿੱਚ, ਤੇ ਵੱਧ ਤੋਂ ਵੱਧ ਪਿਆਰ ਦਿਓ ਜੀ ਚੈਨਲ ਨੂੰ। ਜੇ ਤੁਸੀਂ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤੇ ਨਵੀਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਅੱਜ ਮੈਂ ਇਹ ਵੀਡੀਓ ਜਿਹੜੇ ਸਾਡੇ ਦਾਊਦਪੁਰ ਦੇ ਲਾਈਟਾਂ ਲੱਗੇ ਹੋਏ ਨੇ ਗਰਾਉਂਡ ਵਿੱਚ, ਆਹ ਦੇਖੋ, ਇੱਕ ਆਹ ਲੱਗੀ ਹੋਈ ਆ, ਇੱਕ ਆਹ ਲੱਗੀ ਹੋਈ ਲਾਈਟ, ਇੱਕ, ਦੋ ਅਤੇ ਤੀਜੀ ਲਾਈਟ ਉਹ ਲੱਗੀ, ਤਿੰਨ ਲਾਈਟ ਲੱਗੇ ਹੋਈਆਂ ਨੇ। ਤੇ ਮੈਂ ਇੱਥੇ ਦੀ ਗ੍ਰਾਮ ਪੰਚਾਇਤ ਨੂੰ ਬੇਨਤੀ ਕਰਦਾ ਹਾਂ ਜਿਹੜੀਆਂ ਆਹ ਲਾਈਟਾਂ ਨੇ ਬਾਕੀ ਤਿੰਨ ਤੋਂ ਇਲਾਵਾ ਜਿਹੜੀਆਂ ਬਾਕੀ ਨਹੀਂ ਚੱਲਦੀਆਂ ਹੈਗੀਆਂ, ਤੇ ਉਹਨਾਂ ਨੂੰ ਠੀਕ ਕਰਵਾਓ ਤੇ ਨਵੀਆਂ ਲਵਾਓ ਉਹਨਾਂ ਦੀ ਜਗ੍ਹਾ ਵਿੱਚ। ਆਹ ਦੇਖੋ, ਆਹ ਲਾਈਟ ਇੱਥੋਂ ਪੱਟੀ ਹੋਈ ਹੋਈ ਆ, ਇੱਥੇ ਇਹਦਾ ਕਨੈਕਸ਼ਨ ਜੁੜਿਆ ਹੋਇਆ ਲਾਈਟ ਦਾ। ਤੇ ਇਹ ਜਿਹੜੀਆਂ ਲਾਈਟਾਂ ਨੇ ਜਿਹੜੀ ਨਹੀਂ ਚੱਲਦੀਆਂ ਹੈਗੀਆਂ ਲਾਈਟਾਂ, ਜਿਹਨਾਂ ਨੂੰ ਨਵੀਆਂ ਲਵਾਓ ਜਾਂ ਇਹਨਾਂ ਨੂੰ ਰਿਪੇਅਰ ਕਰੋ। ਹੋ ਸਕਦਾ ਇਹ ਨਵੀਆਂ ਲੱਗਣਗੀਆਂ, ਰਿਪੇਅਰ ਹੋਣੀਆਂ ਹੈ ਨਹੀਂ, ਤੇ ਨਵੀਆਂ ਲਗਾਓ ਜੀ ਲਾਈਟਾਂ ਇਹ। ਤੇ ਪਿੰਡ ਦੇ ਜਿਹੜੇ ਖੇਡਦੇ ਨੇ ਨੌਜਵਾਨ ਮੁੰਡੇ ਸਾਡੇ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਨੁਕਸਾਨ ਨਾ ਪਹੁੰਚਾਇਆ ਕਰੋ, ਕਿਉਂਕਿ ਇਹ ਆਪਣੇ ਲਈ ਲੱਗੀਆਂ ਹੋਈਆਂ ਨੇ ਇਹ, ਠੀਕ ਆ ਜੀ। ਤੇ ਇਹ ਤੁਸੀਂ ਨੁਕਸਾਨ ਬੜਾ ਕਰਦੇ ਹੋ ਤੇ ਦੁਬਾਰਾ ਪੈਸੇ ਲਾਉਣ ਨੂੰ ਹੋ ਜਾਂਦੇ ਨੇ। ਇਹਦੇ ਲਈ ਤਾਂ ਇਹਨੂੰ ਨੁਕਸਾਨ ਨਾ ਕਰਿਆ ਕਰੋ ਲਾਈਟਾਂ ਨੂੰ, ਨਾ ਛੇੜਾ ਕਰਿਆ ਕਰੋ ਇਹਨੂੰ। ਦੂਜੀ ਗੱਲ ਹੈਗੀ ਆ, ਜਿਹੜਾ ਸਾਡਾ ਪਿੰਡ ਦਾ ਗਰਾਉਂਡ ਆ, ਪਿੰਡ ਦਾਊਦਪੁਰ ਦਾ, ਇਹਦੇ ਵਿੱਚ ਘਾਹ ਤਾਂ ਹੈ ਨਹੀਂ ਇਹਦੇ ਵਿੱਚ ਇੰਨਾ, ਕੋਈ ਕਿਤੇ ਕਿਤੇ ਘਾਹ ਹੈਗਾ, ਕਿਤੇ ਘਾਹ ਵਿੱਚ ਹੈ ਹੀ ਨਹੀਂ। ਕਿਤੇ ਤਾਂ ਆਹ ਪਤਾ ਨਹੀਂ ਆਹੋ ਕੀ ਉੱਗਿਆ ਪਿਆ, ਦੇਖਿਓ ਮੈਂ ਜ਼ੂਮ ਮਾਰਦਾ ਵਾਂ। ਤੇ ਇਹਦੇ ਵਿੱਚ ਘਾਹ ਘੂਹ ਦਾ ਘੱਟ ਹੀ ਆ, ਤੇ ਜਿੱਥੇ ਘਾਹ ਹੈ ਨਹੀਂ ਉੱਥੇ ਮਿੱਟੀ ਮਿੱਟੀ ਆ। ਤੇ ਬਾਕੀ ਦਾ ਘਾਹ ਇਹਨਾਂ ਨੇ ਆਹ ਹੁਣ ਨਵਾਂ ਘਾਹ ਇਹਨਾਂ ਨੇ ਇੱਥੇ ਲੈ ਕੇ ਆਏ ਨੇ ਸਾਡੇ ਜਿਹੜੇ ਇੱਥੇ ਕੰਮ ਕਰਦੇ ਨੇ ਮਨਰੇਗਾ ਵਿੱਚ। ਤੇ ਬਾਕੀ ਇਹਨਾਂ ਨੇ ਆਹ ਜਿਹੜਾ ਫਾਲਤੂ ਜਿਹਾ ਉੱਗਦਾ ਵਾ, ਆਹ ਇਹਨਾਂ ਪੱਟਿਆ ਵਾ ਅੱਜ ਇਹਨਾਂ ਨੇ, ਦੁਪਹਿਰੇ ਲੱਗੇ ਹੋਈ ਲੱਗੇ ਹੋਏ ਨੇ ਸਾਡੇ ਭਾਈ ਬੀਬੀਆਂ, ਤੇ ਉਹ ਵੀ ਬੜੀ ਮਿਹਨਤ ਕਰਦੇ ਨੇ, ਇੱਥੇ ਆ ਕੇ ਸਾਫ਼ ਸਫਾਈ ਕਰਦੇ ਨੇ। ਆਹ ਦੇਖੋ, ਜਿੱਥੇ ਮੈਂ ਤੁਰਦਾ ਇੱਥੇ ਵੀ ਘਾਹ ਇਹਦੇ ਵਿੱਚ ਉੱਗਿਆ ਹੋਇਆ ਹੈ, ਤੇ ਇਹਨੂੰ ਵੀ ਸਫਾਈ ਕੀਤੀ ਜਾਂਦੀ ਆ।
ਅਤੇ ਮੈਂ ਪਿੰਡ ਦੀ ਜਿਹੜੀ ਪੰਚਾਇਤ ਆ ਉਹਨੂੰ ਇਹ ਰਿਕੁਐਸਟ ਬੇਨਤੀ ਕਰਦਾ, ਜਿਹੜੀਆਂ ਨਵੀਆਂ ਲਾਈਟਾਂ ਨੇ, ਜਿਹੜੇ ਪਹਿਲਾਂ ਲੱਗੇ ਹੋਏ ਲਾਈਟਾਂ, ਇਹਨਾਂ ਦੀ ਜਗ੍ਹਾ ਨਵੀਆਂ ਲਾਈਟਾਂ ਲਗਾਈਆਂ ਜਾਣ। ਅਤੇ ਦੂਜੀ ਗੱਲ, ਜਿਹੜਾ ਇੱਥੇ ਆਹ ਸੋਲਰ ਲੱਗਾ ਆ, ਸੋਲਰ ਪੈਨਲ, ਜਿਹੜਾ ਸੂਰਜ ਦੀ ਰੋਸ਼ਨੀ ਤੋਂ ਬਾਅਦ ਰਾਤ ਨੂੰ ਚੱਲਦਾ ਵਾ ਚਾਰਜ ਹੋ ਕੇ, ਅਤੇ ਇਹਦਾ ਵੀ ਧਿਆਨ ਰੱਖਿਆ ਕਿ ਇਹ ਵੀ ਚੱਲਦਾ ਰੱਖੀਏ ਆਪਾਂ, ਕਿਉਂਕਿ ਇਹਦੇ ਵਿੱਚ ਮੈਨੂੰ ਲੱਗਦਾ ਤਾਰ ਤੋੜੀ ਪਈ ਆ। ਉਹ ਦੇਖਿਓ ਤਾਂ ਮੈਂ ਜ਼ੂਮ ਆ ਕੇ ਤੁਹਾਨੂੰ ਦਿਖਾਉਂਦਾ ਵਾ, ਦੇਖੋ ਆਹ ਤਾਰ ਤੋੜੀ ਪਈ ਇੱਥੋਂ। ਕਿਰਪਾ ਕਰਕੇ ਇਹੀ ਆਪਾਂ ਗਲਤੀ ਨਾ ਕਰੀਏ ਤਾਂ ਵਧੀਆ ਏ, ਕਿਉਂਕਿ ਗਰਾਉਂਡ ਵਿੱਚ ਰੋਸ਼ਨੀ ਬਣੀ ਰਹਿੰਦੀ ਆ ਅਤੇ ਹਨੇਰਾ ਲੱਗਦਾ ਨਹੀਂ, ਕਿਉਂਕਿ ਚਾਰੇ ਪਾਸੇ ਚਾਨਣ ਚਾਨਣ ਹੋਇਆ ਰਹਿੰਦਾ ਵਾ। ਇਹ ਵੀ ਮੈਂ ਤੁਹਾਨੂੰ ਕਹਿੰਦਾ ਵੀ ਇਹ ਵੀ ਲਾਈਟ ਹੈਗੀ ਆ, ਇਹ ਚਲਾਓ ਤਾਂ ਉੱਥੇ ਰੋਸ਼ਨੀ ਹੋ ਸਕੇ, ਅਤੇ ਇਹਦੇ ਵਿੱਚ ਜੋ ਕੁਛ ਪੈਂਦਾ ਉਹ ਪਾਓ ਆਪਾਂ ਰਲ ਮਿਲ ਕੇ ਇਹਨੂੰ ਚਾਲੂ ਕਰੀਏ ਆਪਾਂ, ਖਰਾਬ ਨਾ ਕਰੀਏ, ਕਿਉਂਕਿ ਲਗਾਈਆਂ ਹੋਈਆਂ ਨੇ ਇਹ ਚਲਾਉਣ ਨੂੰ ਦਿੱਤੀ ਨੇ ਆਪਾਂ ਨੂੰ, ਨਾ ਕਿ ਇਹਨੂੰ ਖਰਾਬ ਕਰਨ ਨੂੰ। ਅਤੇ ਮੈਂ ਤੁਹਾਨੂੰ ਮੈਂ ਬੇਨਤੀ ਕਰਦਾ ਵਾਂ ਛੋਟੀ ਜਿਹੀ, ਅਤੇ ਜਿਹੜੇ ਬੱਚੇ ਖੇਡਦੇ ਨੇ ਇੱਥੇ ਉਹ ਧਿਆਨ ਰੱਖੋ ਵੀ ਆਪਾਂ ਨੇ ਜਿਹੜੀਆਂ ਲਾਈਟਾਂ ਨੇ ਇਹਨਾਂ ਨੂੰ ਆਪਾਂ ਨੇ ਸਹੀ ਸੰਭਾਲ ਕਰਨੀ ਆ। ਅਤੇ ਬਾਕੀ ਜਿਹੜਾ ਉੱਥੇ ਲੱਗੇ ਹੋਏ ਨੇ ਦਰੱਖਤ ਲੱਗੇ ਹੋਏ ਨੇ ਮੂਹਰੇ, ਉਹ ਪੱਟੇ ਹੋਏ ਨੇ ਜੀ, ਉਹ ਪਿੱਛੇ ਉਹ ਜਿਹੜੇ ਪਿੱਛੇ ਦਰੱਖਤ ਨੇ ਉਹ ਲੱਗੇ ਹੋਏ ਨੇ, ਮੂਹਰੇ ਉਹਨਾਂ ਨੇ ਪੱਟੇ ਦਰੱਖਤ। ਅਤੇ ਵੀ ਮੈਂ ਬੇਨਤੀ ਕਰਦਾ ਵੀ ਦਰੱਖਤ ਨਾ ਪੱਟੋ, ਕਿਉਂਕਿ ਇਹਨਾਂ ਦੀ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਲੋੜ ਹੈ, ਅਤੇ ਇਹਨਾਂ ਦੀ ਆਪਾਂ ਨੂੰ ਆਕਸੀਜਨ ਮਿਲਦੀ ਆ, ਅਤੇ ਇਹਨਾਂ ਲਈ ਆਪਣਾ ਜਿਹੜਾ ਆਲਾ ਆਲਾ ਦੁਆਲਾ ਉਹਦੀ ਹਵਾ ਏ ਉਹ ਵਧੀਆ ਰਹਿੰਦੀ ਆਪਾਂ ਨੂੰ ਮਿਲਦੀ ਆ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਹੀ ਗਰਮੀ ਘੱਟਦੀ ਆ। ਜੇ ਆਲੇ ਦੁਆਲੇ ਲੱਗੇ ਹੋਣ ਦਰੱਖਤ ਤਾਂ ਹਵਾ ਸ਼ੁੱਧ ਰਹਿੰਦੀ ਆ ਅਤੇ ਠੰਡੀ ਹੁੰਦੀ ਆ ਹਵਾ ਰਹਿੰਦੀ ਆ। ਅਤੇ ਇਹਦੇ ਲਈ ਮੈਂ ਤੁਹਾਨੂੰ ਖਾਸ ਬੇਨਤੀ ਕਰਦਾ ਵਾਂ ਵੀ ਦਰੱਖਤ ਵੀ ਲਗਾਓ। ਗਰਾਉਂਡ ਦੇ ਮੂਹਰੇ ਦਰੱਖਤ ਲੱਗੇ ਹੋਏ ਸੀ ਅਤੇ ਹੁਣ ਉਹਨਾਂ ਨੇ ਤੋੜਤੇ ਦਰੱਖਤ, ਪੱਟ ਕੇ ਇਹਨਾਂ ਨੇ ਪਿੱਛੇ ਲਾ ਤੇ। ਅਤੇ ਮੈਂ ਤੁਹਾਨੂੰ ਮੈਂ ਬੇਨਤੀ ਕਰਦਾ ਛੋਟੀ ਆਪਣੀ, ਠੀਕ ਆ ਜੀ। ਵੀਡੀਓ ਨੂੰ ਲਾਈਕ ਕਰਦਿਆ ਕਰੋ, ਸਬਸਕ੍ਰਾਈਬ, ਸ਼ੇਅਰ ਕਰਦਿਆ ਕਰੋ ਜੀ। ਧੰਨਵਾਦ ਬਹੁਤ ਬਹੁਤ।